ਆਪਾਂ ਦੇਖਦੇ ਹਾਂ, ਆਪਾਂ ਹਮੇਸ਼ਾ ਹੀ ਆਪਣੇ ਬਾਰੇ ਹੀ ਸੋਚਦੇ ਰਹਿੰਦੇ ਹਾਂ ਅਤੇ ਐਸਾ ਇਸ ਕੌਮ ਦੇ ਵਿੱਚ ਮਹਾਨ ਸ਼ਹੀਦ ਹੋਇਆ ਜਿਸ ਨੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ, ਜਿਸ ਨੇ ਆਪਣੇ ਭਾਰਤ ਦੇਸ਼ ਦੇ ਉੱਤੇ ਹੋਏ ਅਤਿਆਚਾਰ ਦਾ ਬਦਲਾ ਲੈਣ ਦੇ ਵਾਸਤੇ ਕਿੱਥੇ ਜਾ ਕੇ ਕਿਸੇ ਦੇ ਘਰ ਦੇ ਵਿੱਚ ਘੁਸ ਕੇ ਮਾਰਿਆ ਤੇ ਅੰਗਰੇਜ਼ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ, ਜਿਸ ਕਾਰਨ ਸਾਰੀ ਸਰਕਾਰ ਡਰ ਗਈ, ਭੈਭੀਤ ਹੋ ਗਈ ਤੇ ਉਹਨਾਂ ਨੂੰ ਮਜਬੂਰਨ ਸਾਡਾ ਭਾਰਤ ਦੇਸ਼ ਛੱਡਣਾ ਪਿਆ। ਤਾਂ ਦੇਖੋ, ਐਸੇ ਮਹਾਨ ਸ਼ਹੀਦ ਨੂੰ ਹਮੇਸ਼ਾ ਦੇ ਵਾਸਤੇ ਯਾਦ ਰੱਖਿਆ ਜਾਵੇਗਾ ਤੇ ਜਿਨ੍ਹਾਂ ਦੇ ਨਾਂ ਤੇ ਯੂਨੀਵਰਸਿਟੀ ਦਾ ਨਿਰਮਾਣ ਸਾਡੀ ਸਰਕਾਰ, ਪੰਜਾਬ ਸਰਕਾਰ ਦੇ ਤਰਫੋਂ ਕੀਤਾ ਜਾ ਰਿਹਾ ਹੈ ਅਤੇ ਕੰਬੋਜ ਭਾਈਚਾਰੇ ਦੇ ਤਰਫੋਂ ਕੀਤਾ ਜਾ ਰਿਹਾ ਹੈ। ਤੇ ਮੈਂ ਤਾਂ ਇਹ ਕਹਿਣਾ ਕਿ ਸਾਰਾ ਭਾਈਚਾਰਾ ਇੱਕ ਮੁੱਠ ਹੋ ਕੇ ਰਵੇ, ਏਕਤਾ ਦੇ ਸੂਤਰ ਦੇ ਵਿੱਚ ਬੰਨ੍ਹ ਕੇ ਰਵੇ ਤੇ ਕੋਈ ਵੀ ਕਦੀ ਸਮਾਜ ਦੇ ਵਾਸਤੇ ਕਦੀ ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਤਾਂ ਦੇਖੋ, ਇਸ ਦੇ ਵਾਸਤੇ ਮੈਂ ਸ਼ਹੀਦ ਊਧਮ ਸਿੰਘ ਦੇ ਜਿਹੜੇ ਪਰਿਵਾਰ ਹਨ ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ, ਜਿਹੜੇ ਕਿ ਹਰ ਸਮੇਂ ਹਰ ਵਕਤ ਸੰਘਰਸ਼ ਕਰਦੇ ਰਹਿੰਦੇ ਹਨ, ਤੇ ਸਾਰੀ ਕੰਬੋਜ ਸਮਾਜ ਦਾ ਵੀ ਬੜਾ ਧੰਨਵਾਦੀ ਹਾਂ। ਸਾਡੇ ਸਟੇਜ ਤੇ ਬੈਠੇ ਹੋਏ ਮੰਤਰੀ ਸਾਹਿਬਾਨਾਂ ਦਾ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਹ ਬੇੜਾ ਚੱਕਿਆ ਹੈ ਤੇ ਇਸ ਯੂਨੀਵਰਸਿਟੀ ਨੂੰ ਬਣਾਉਣ ਦਾ ਇੱਕ ਪ੍ਰਣ ਲਿਆ ਹੈ। ਤੇ ਸੰਦੀਪ ਕੌੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਤਨੀ ਮਿਹਨਤ ਕੀਤੀ ਹੈ ਤੇ ਇਸ ਯੂਨੀਵਰਸਿਟੀ ਦਾ ਜਲਦੀ ਹੀ ਨਿਰਮਾਣ ਕੀਤਾ ਜਾਵੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਸਾਡਾ ਪੰਜਾਬ ਦੇ ਵਿੱਚ ਇੱਕ ਪ੍ਰੋਗਰਾਮ ਸੀ ਤੇ ਗੋਲਡੀ ਕੰਬੋਜ ਸਾਡੇ ਐਮ ਐਲ ਏ ਸਾਹਿਬਾਨ, ਇਹਨਾਂ ਦੇ ਘਰੀ ਸਾਡਾ ਲੰਗਰ ਸੀ ਤੇ ਇਹਨਾਂ ਨੇ ਬੇਨਤੀ ਕੀਤੀ ਕਿ ਮੇਰੀ ਸਾਡੇ ਮੰਤਰੀ ਸਾਹਿਬਾਨਾਂ ਦੇ ਨਾਲ ਚੰਡੀਗੜ੍ਹ ਮੀਟਿੰਗ ਹੈ, ਦੱਸੋ ਹੁਣ ਮੈਂ ਕੀ ਕਰਾਂ। ਮੈਂ ਆਖਿਆ ਉਹ ਕੰਮ ਪਹਿਲਾਂ ਹੈ, ਲੰਗਰ ਤਾਂ ਫਿਰ ਵੀ ਆਪਾਂ ਕਰ ਲਾਂਗੇ, ਗੁਰੂ ਦੀ ਕਿਰਪਾ ਹੋਵੇ, ਤੂੰ ਜਾ ਇਸ ਪ੍ਰੋਗਰਾਮ ਨੂੰ ਨਿਸ਼ਚਿਤ ਕਰ ਤੇ ਇਸ ਨੂੰ ਬਣਾਉਣ ਦੇ ਵਿੱਚ ਆਪਣਾ ਹੱਥ ਵਟਾ।
ਮੇਰੇ ਸਾਡੇ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਦੇ ਕੁਲੀਗ ਸ਼੍ਰੀ Aman Arora ਜੀ, ਮੇਰਾ ਵੱਡਾ ਵੀਰ ਗੋਲਡੀ ਕੰਬੋਜ ਜੀ, ਸਾਡੇ ਮਲੇਰਕੋਟਲੇ ਤੋਂ ਐਮਐਲਏ ਸਾਹਿਬਾਨ, ਥਿੰਦ ਸਾਹਿਬ, ਆਪ ਸਭ ਦਾ ਜਿਹੜਾ ਹੈ ਇੱਕ ਬਹੁਤ ਨੇਕ ਕੰਮ ਹੈ। ਉਸ ਮਹਾਨ ਯੋਧੇ ਦੇ ਉੱਤੇ ਜਿਸ ਦੇ ਉੱਤੇ ਹਰ ਇੱਕ ਦੇਸ਼ ਵਾਸੀ ਨੂੰ ਨਾਜ਼ ਹੈ, ਸ਼ਹੀਦ ਊਧਮ ਸਿੰਘ ਜੀ ਦੇ ਉੱਤੇ ਆਪਾਂ ਇੱਕ ਯੂਨੀਵਰਸਿਟੀ ਦੀ ਕਲਪਨਾ ਕੀਤੀ ਹੈ। ਕੌੜਾ ਸਾਹਿਬ ਦਾ ਮੈਂ ਪੁਰਾਣਾ ਵਾਕਿਫ ਹੈ, ਇਹ ਬਹੁਤ ਸਕਿਲਿੰਗ ਨੂੰ ਲੈ ਕੇ ਬਹੁਤ ਪੈਸ਼ਨੇਟ ਹੈ, ਇਹਨਾਂ ਕੋਲ ਬਹੁਤ ਸਾਰੇ ਆਈਡੀਆਜ਼ ਹੈ, ਸਾਡੇ ਡਿਪਾਰਟਮੈਂਟ 'ਚ ਵੀ ਸਾਡੀ ਮਦਦ ਕਰਦੇ ਰਹਿੰਦੇ ਹੈ ਤੇ ਇਹ ਇੱਕ ਬਹੁਤ ਨੇਕ ਉਪਰਾਲਾ ਹੈ। ਅਸੀਂ ਤਾਂ ਹਮੇਸ਼ਾ ਸਮਝਦੇ ਹਾਂ ਕਿ ਮੈਂ ਆਪਣੇ ਆਪ ਨੂੰ ਸਭ ਹਰ ਰੋਜ਼ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਸਭ ਤੋਂ ਪਾਵਨ ਪਵਿੱਤਰ ਮਹਿਕਮਾ ਮੈਨੂੰ ਦਿੱਤਾ।
मंच पर उपस्थित हम सबके प्रेरणा स्रोत और अपना आशीर्वाद देने हम यहाँ पर पधारे, जिनके दर्शन से और जिनके आशीर्वचन से ये कार्यक्रम शुरू हुआ, बाबा ब्रह्मदास जी के चरणों में प्रणाम करता हूँ और साथ-साथ यहाँ पर आए सभी समाज के सभी भाईचारे के साथियों को, मंच पर उपस्थित हमारे आ, मेरे दोस्त और मित्र मेरे और साथ साथ पंजाब सरकार में मंत्री, पंजाब के आम आदमी पार्टी के अध्यक्ष Aman Arora जी, पंजाब के शिक्षा मंत्री हरजोत बैंस जी, प्रोफेसर मंजीत जी, मिस्टर कोरी, साथ ही हमारे आ, आप सबके और हमारे सबके मेरे भाई मित्र गोल्डी काम्बोज जी एमएलए, जमीलुर रहमान जी एमएलए साहब, और इस आज के इस प्रोग्राम के मैं कहूँगा एंकर पर्सन, की पर्सन, जिनकी वजह से, जिनके कोऑर्डिनेशन की वजह से आज ये प्रोग्राम संभव हुआ है, डॉक्टर संदीप जी, सभी को मैं बहुत बहुत बधाई देना चाहता हूँ आप सबको। मुझे लगता है कि आज शहीद ऊधम सिंह जी की आत्मा जहां भी ब्रह्मांड में ऊर्जा रूप में, क्वांटम एनर्जी के रूप में, जहां भी जैसे भी उपस्थित हम सबको फील कर रही होगी, देख रही होगी, बहुत खुश हो रही होगी, क्योंकि हम बहुत सारे काम एक देश के रूप में ऐसे करते हैं कि हमारे शहीदों की आत्मा रोती होगी वो देख के। हमारी बहुत सारी हरकतें ऐसी होती हैं, जब हम महिलाओं के बारे में कुछ करते हैं, जब हम बच्चों के बारे में कुछ करते हैं, जब हम घटिया राजनीति करते हैं, जब हम घटिया व्यवहार करते हैं, जब हम स्कूल ठीक नहीं कराते, जब हम अस्पताल ठीक नहीं कराते, जब हम जाति और धर्म के नाम पे राजनीति करते हैं, जब हम जातियों का आपस में लड़वाते हैं, जब हम धर्मों को आपस में लड़वाते हैं, तो निश्चित रूप से हमारे शहीदों की आत्मा रोती होगी। पर मुझे बहुत खुशी है कि उस सब के बीच हम एक ऐसा काम कर रहे हैं आज कि हमारे शहीदों की आत्मा को तृप्ति मिल रही है।
ਦੇਖੋ, ਮੈਂ ਸਮਝਦਾ ਕਿ ਇੱਕ ਬਹੁਤ ਮੁਕੱਦਸ ਕਾਰਜ ਅੱਜ ਕੰਬੋਜ ਭਾਈਚਾਰੇ ਦੇ ਸਾਥੀ ਨੇ ਜਿਹੜੇ ਉਹ ਉਹਨਾਂ ਨੇ ਸ਼ੁਰੂ ਕਰਨ ਜਾ ਰਹੇ ਨੇ, ਜਦ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਨੂੰ ਸਮਰਪਿਤ ਇੱਕ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਹੈ ਜਿਹੜੀ ਉਹ ਖੋਲ੍ਹਣ ਜਾ ਰਹੇ ਨੇ। ਭਾਈਚਾਰਾ ਆਪਣੇ ਤੌਰ ਦੇ ਉੱਪਰ ਖੋਲ੍ਹ ਰਿਹਾ। ਪੰਜਾਹ ਏਕੜ ਜ਼ਮੀਨ ਹੈ ਜਿਹੜੀ ਉਹ ਭਾਈਚਾਰੇ ਦੇ ਹੀ ਸਾਥੀ ਨੇ ਜਿਹੜੇ ਉਹ ਇਹਨਾਂ ਨੂੰ ਡੋਨੇਟ ਕਰ ਚੁੱਕੇ ਨੇ। ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਜੀ ਉਹ ਸ਼ਖਸੀਅਤ ਸੀਗੇ ਜਿਨ੍ਹਾਂ ਦੀ ਸ਼ਹਾਦਤ ਦੇ ਨਾਲ ਦੀ ਸ਼ਹਾਦਤ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਦੇਖਣ ਨੂੰ ਕਿਤੇ ਨਹੀਂ ਮਿਲਦੀ ਹੈਗੀ, ਔਰ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਉਹਨਾਂ ਦੀ ਜਨਮ ਸਥਲੀ ਤੋਂ ਸੁਨਾਮ ਤੋਂ ਆਉਂਦਾ। ਸੋ ਸਾਰੇ ਸਾਥੀਆਂ ਨੇ ਅੱਜ ਮਨੀਸ਼ ਸਿਸੋਦੀਆ ਜੀ ਨੂੰ, ਮੈਨੂੰ, ਹਰਜੋਤ ਬੈਂਸ ਜੀ ਨੂੰ, ਸਾਰੇ ਸਾਥੀਆਂ ਨੂੰ ਬੁਲਾ ਕੇ ਅੱਜ ਇਹ ਉਪਰਾਲਾ ਕੀਤਾ। ਮੈਂ ਸਮਝਦਾ ਕਿ ਪੰਜਾਬ ਦੇ ਲਈ ਇਹ ਯੂਨੀਵਰਸਿਟੀ ਵਰਦਾਨ ਸਾਬਤ ਹੋਣ ਜਾ ਰਹੀ ਹੈ, ਕਿਉਂਕਿ ਜੇ ਕਿਸੇ ਬੱਚੇ ਨੂੰ ਆਪਾਂ ਹੁਨਰ ਦੇ ਦਾਂਗੇ ਤੇ ਉਹ ਸਾਰੀ ਉਮਰ ਕਦੇ ਮਾਰ ਨਹੀਂ ਖਾਏਗਾ। ਔਰ ਜਿੱਥੇ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਮੈਂ ਸਰਕਾਰ ਵੱਲੋਂ ਵਿਸ਼ਵਾਸ ਦਿਵਾਉਣਾ ਡਾਕਟਰ ਸੰਦੀਪ ਕੌੜਾ ਜੀ ਨੂੰ ਔਰ ਇਹਨਾਂ ਦੇ ਸਾਰੇ ਸਾਥੀਆਂ ਨੂੰ, ਇਹਨਾਂ ਦੀ ਟੀਮ ਨੂੰ ਕਿ ਪੰਜਾਬ ਸਰਕਾਰ ਉਹਨਾਂ ਦੇ ਇਸ ਉਪਰਾਲੇ ਦੇ ਵਿੱਚ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੀ ਹੈ ਔਰ ਹਰ ਪੱਖੋਂ ਉਹਨੂੰ ਫੈਸਿਲਿਟੇਟ ਕਰਨ ਦਾ ਕੰਮ, ਸਹੂਲੀਅਤ ਦੇਣ ਦਾ ਕੰਮ ਹੈ ਜਿਹੜਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ।
ਕੋਈ ਫਾਈਨੈਂਸ਼ੀਅਲੀ ਵੀ ਏਡ ਦਿੱਤੀ ਜਾਵੇਗੀ ਸਰਕਾਰ ਵੱਲੋਂ?
ਦੇਖੋ, ਇਸ ਤਰ੍ਹਾਂ ਕਿ ਇਹ ਜਿਹੜਾ ਇਨੀਸ਼ੀਏਟਿਵ ਹੈ ਜੇ ਉਹ ਤਾਂ ਸਿਰਫ ਔਰ ਸਿਰਫ ਭਾਈਚਾਰੇ ਨੇ ਇਨੀਸ਼ੀਏਟਿਵ ਆਪਦੇ ਪੱਧਰ ਦੇ ਉੱਪਰ ਲਿਆ। ਜ਼ਮੀਨ ਵੀ ਪ੍ਰਾਈਵੇਟ ਤੌਰ 'ਤੇ ਡੋਨੇਟ ਹੋਈ ਹੈ ਇਹਨਾਂ ਨੂੰ, ਔਰ ਜਿਹੜੇ ਬਹੁਤ ਸਾਰੇ ਫਿਲੈਂਥਰਪਿਸਟ ਲੋਕ ਨੇ ਭਾਈਚਾਰੇ ਦੇ ਉਹ ਵੀ ਇਹਦੇ ਵਿੱਚ ਹਿੱਸਾ ਜਿਹੜਾ ਉਹ ਪਾ ਰਹੇ ਨੇ। ਪਰ ਜੇ ਕੋਈ ਇਨ ਕੇਸ ਇਹੋ ਜਿਹੀ ਕਿਸੇ ਸਟੇਜ ਦੇ ਉੱਪਰ ਸਰਕਾਰ ਕੋਲ ਵੀ ਤਜਵੀਜ਼ ਆਉਂਦੀ ਹੈ ਤੇ ਮੈਂ ਸਮਝਦਾ ਕਿ ਸਰਕਾਰ, ਮਾਨ ਸਾਹਿਬ ਉਹਦੇ ਉੱਪਰ ਵੀ ਗੌਰ ਹੈ ਜਿਹੜੀ ਉਹ ਜ਼ਰੂਰ ਫਰਮਾਉਣਗੇ।
ਅਮਨ ਜੀ, ਜਿਸ ਤਰੀਕੇ ਦੇ ਨਾਲ ਕਿਹਾ ਜਾਂਦਾ ਕਿ ਆਮ ਤੌਰ ਤੇ ਜਿਹੜਾ ਜਿਸ ਤਰ੍ਹਾਂ ਜੋ ਵੀ ਅ, ਅ, ਇਹਦੀਆਂ ਰਿਕੁਆਇਰਮੈਂਟਸ ਹੁੰਦੀਆਂ ਗਵਰਨਮੈਂਟ ਵੱਲੋਂ, ਐਨਓਸੀਜ਼ ਹੁੰਦੀਆਂ, ਉਸ 'ਚ ਕਈ ਵਾਰੀ ਗੱਲਾਂ ਅਟਕ ਜਾਂਦੀਆਂ, ਤੇ ਤੁਹਾਡੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ।
ਕੋਈ ਅਟਕਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਜੀ। ਇੱਕ ਪਵਿੱਤਰ ਕਾਰਜ ਹੈ, ਲੋਕਾਂ ਵੱਲੋਂ ਕਾਰਜ ਹੈ, ਔਰ ਮੈਂ ਸਮਝਦਾ ਕਿ ਸਰਕਾਰ ਇਹਨਾਂ ਨੇ ਇਹ ਉਪਰਾਲਾ ਕੀਤਾ, ਅਸੀਂ ਇਹਨਾਂ ਨੂੰ ਬੈਠਿਆਂ ਘਰ ਬੈਠਿਆਂ ਸਾਰੀਆਂ ਪਰਮਿਸ਼ਨਸ ਨੇ ਜਿਹੜੀਆਂ ਉਹ ਦੇਵਾਂਗੇ, ਫੈਸਿਲਿਟੇਟ ਕਰਾਂਗੇ ਔਰ ਇਸ ਹਿਸਾਬ ਨਾਲ ਕਰਾਂਗੇ ਕਿ ਇਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਮੁਸ਼ਕਿਲ ਨਾ ਆਵੇ ਔਰ ਇੱਕ ਵਰਲਡ ਕਲਾਸ ਐਕਸਪੀਰੀਅੰਸ ਜਿਹੜਾ, ਚੰਗਾ ਐਕਸਪੀਰੀਅੰਸ ਹੈ ਜਿਹੜਾ ਉਹ ਇਹਨਾਂ ਨੂੰ ਮਹਿਸੂਸ ਹੋਏਗਾ। ਮੈਂ ਗਰੰਟੀ ਕਰਦਾ ਇਸ ਚੀਜ਼ ਦੀ।
ਅਮਨ ਜੀ, ਬਾੜ ਦੇ ਕਾਰਨ ਹਾਲਾਤ ਕਾਫੀ ਵਿਗੜ ਗਏ, ਕੀ ਪੰਜਾਬ ਸਰਕਾਰ ਗਵਰਨਮੈਂਟ ਆਫ ਇੰਡੀਆ ਤੋਂ ਕੋਈ ਸਪੈਸ਼ਲ ਪੈਕੇਜ ਦੀ ਕੋਈ ਡਿਮਾਂਡ ਕਰ ਰਹੀ ਹੈ ਇਸ ਨੂੰ ਲੈ ਕੇ?
ਦੇਖੋ, ਇਹਦੇ ਬਾਰੇ ਤਾਂ ਸੀ ਐਮ ਸਾਹਿਬ ਨੂੰ ਜ਼ਿਆਦਾ ਪਤਾ, ਤੇ ਹੁਣ ਸਾਡੀ ਇਸ ਤੋਂ ਇਮੀਡੀਏਟਲੀ ਬਾਅਦ ਸਾਡੀ ਫਲੱਡਸ ਦੇ ਬਾਰੇ ਮੀਟਿੰਗ ਵੀ ਹੈ, ਮੈਂ ਉੱਥੇ ਹੀ ਚੱਲਿਆ ਹੁਣ। ਪਰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਨੋ ਡਾਊਟ ਜਿੰਨੀਆਂ ਬਾਰਿਸ਼ਾਂ ਇਸ ਵਾਰੀ ਹੋਈਆਂ ਨੇ ਪੰਜਾਬ ਦੇ ਵਿੱਚ, ਔਰ ਉਸ ਤੋਂ ਵੀ ਬੱਤਰ ਹਾਲਾਤ ਹੋਈ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚੋਂ ਜਿਸ ਤਰੀਕੇ ਦੇ ਕਲਾਊਡ ਬਰਸਟ ਹੋਏ ਨੇ, ਬੱਦਲ ਫਟੇ ਨੇ, ਉਹਦੇ ਫਲੈਸ਼ ਫਲੱਡਸ ਹੋਏ ਨੇ, ਉਹਦੀ ਵਜ੍ਹਾ ਕਰਕੇ ਨੁਕਸਾਨ ਹੈ ਜਿਹੜਾ ਉਹ ਜ਼ਿਆਦਾ ਹੋਇਆ। ਪਰ ਮਾਨ ਸਾਹਿਬ ਦੀ ਅਗਵਾਈ ਦੀ ਪੰਜਾਬ ਸਰਕਾਰ, ਸਾਰੇ ਸਾਡੇ cabinet minister, M L A, Aam Aadmi party, ਪੂਰਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਉਹ ਪਹਿਲੇ ਦਿਨ ਤੋਂ ਪੂਰਾ ਸਤਰਕ ਹੈ, ਸਥਿਤੀ ਕੰਟਰੋਲ ਦੇ ਵਿੱਚ ਹੈ। ਥੋੜ੍ਹਾ ਸਮਾਂ ਜ਼ਰੂਰ ਲੱਗੇਗਾ ਨੋਰਮਲਾਈਜ਼ ਹੋਣ ਨੂੰ, ਪਰ ਹਰ ਪੱਖੋਂ ਸਰਕਾਰ ਨੇ ਦਿਨ ਰਾਤ ਇੱਕ ਕੀਤਾ ਹੋਇਆ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ।
ਅਰੋੜਾ ਸਾਹਿਬ, ਇੱਕ ਜਿਹੜੇ ਐਕਸਪਰਟ ਨੇ ਜੀਓਗ੍ਰਾਫੀ ਡਿਪਾਰਟਮੈਂਟ ਦੇ, ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਜੀਓਗ੍ਰਾਫੀ ਡਿਪਾਰਟਮੈਂਟ, ਭੂਗੋਲ ਵਿਭਾਗ, ਕਿ ਨੈਚੁਰਲ ਜਿਹੜੇ ਸਾਡੇ ਵੈਟਲੈਂਡ ਸੀ ਉਹ ਕਿਤੇ ਨਾ ਕਿਤੇ ਖਤਮ ਹੋਣ ਕਰਕੇ ਇਹ ਲਗਾਤਾਰ ਜਿਹੜੀ ਆਫਤ ਹੈ ਇਹ ਪੰਜਾਬ ਦੇ ਵਿੱਚ ਮਾਰ ਮਾਰਦੀ ਹੈਗੀ ਹੈ, ਤੇ ਲਗਾਤਾਰ ਸਰਕਾਰ ਵੀ ਜ਼ਮੀਨੀ ਪੱਧਰ ਦਾ ਜਿਹੜਾ ਪਾਣੀ ਉਹਨੂੰ ਰਿਚਾਰਜ ਕਰਨ ਦੇ ਲਈ ਪ੍ਰੋਜੈਕਟ ਸੰਗਰੂਰ ਦੇ ਵਿੱਚ ਵੀ ਸਟਾਰਟ ਹੋਇਆ ਹੈਗਾ।
ਕਿਹੜੇ ਡਿਪਾਰਟਮੈਂਟ ਦੇ?
ਇਸ ਨੂੰ ਲੈ ਕੇ ਅੱਗੇ ਕੁਝ ਵਿਚਾਰ ਚਰਚਾ ਚੱਲ ਰਹੀ ਹੈ ਕਿ ਜਿਵੇਂ ਹੈਲਥ ਮਿਨਿਸਟਰ ਵੀ ਦੱਸਦੇ ਨਜ਼ਰ ਆ ਰਹੇ ਨੇ ਕਿ ਛੋਟੇ ਛੋਟੇ ਡੈਮ ਜਾਂ ਸਟੋਰੇਜ ਪੁਆਇੰਟ ਅਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ?
ਦੇਖੋ, ਇਹ ਚੀਜ਼ ਤਾਂ ਅੱਜ ਮੈਂ ਸਮਝਦਾ ਕਿ ਤੁਸੀਂ ਮੈਂ ਆਪਾਂ ਸਾਰੇ ਮੰਨਦੇ ਹਾਂ ਕਿ ਇਨਸਾਨ ਨੇ ਕੁਦਰਤ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਪਰ ਖਿਲਵਾੜ ਕੀਤੇ ਨੇ। ਉਹ ਇਕੱਲੇ ਪੰਜਾਬ ਦੀ ਗੱਲ ਨਹੀਂ ਹੈਗੀ, ਉਹ ਹਿਮਾਚਲ ਦੇ ਵਿੱਚ ਵੀ ਹੈ, ਜੰਮੂ ਦੇ ਵਿੱਚ ਵੀ, ਸਾਰੇ ਮੁਲਕ ਦੇ ਵਿੱਚ ਇਹ ਖਿਲਵਾੜ ਤਾਂ ਹੋ ਰਿਹਾ, ਜਿਹੜਾ ਕਿ ਅਨਫੋਰਚੂਨੇਟ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਇਹ ਤਿੰਨ ਚੀਜ਼ਾਂ ਹੀ ਸੰਭਾਲ ਲਈਏ, ਕੁਦਰਤ ਦੇ ਮੁਤਾਬਕ ਚੱਲੀਏ ਤੇ ਮਾਰ ਨਹੀਂ ਪੈਂਦੀ ਹੈਗੀ। ਬਟ ਡੈਫੀਨੇਟਲੀ ਇਹ ਇਸ ਚੀਜ਼ ਦੀ ਇੰਪੈਕਟ ਆਪਾਂ ਸਾਰਿਆਂ ਨੂੰ ਆ ਰਿਹਾ। ਔਰ ਜੇ ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਪਾਣੀ ਨੂੰ ਬਚਾਉਣ ਦੀ ਦਾ ਕੰਮ ਹੈ ਜਿਹੜਾ ਪਿਛਲੇ ਸਾਢੇ ਤਿੰਨ ਸਾਲ ਤੋਂ ਪੰਜਾਬ ਸਰਕਾਰ ਕਰ ਰਹੀ ਹੈ। ਜਿਹੜਾ ਕਨਾਲ ਵਾਟਰ ਹੈ, ਜਿਹੜਾ ਨਹਿਰੀ ਪਾਣੀ ਮਹਿਜ਼ ਵੀਹ ਬਾਈ ਪਰਸੈਂਟ 'ਤੇ ਸੀਗਾ, ਅੱਜ ਉਹ ਤਕਰੀਬਨ ਸੱਤਰ ਪਰਸੈਂਟ 'ਤੇ ਪਹੁੰਚ ਚੁੱਕਿਆ। ਜਦੋਂ ਇਹ ਹੋਏਗਾ ਤੇ ਡੈਫੀਨੇਟਲੀ ਜਿਹੜੀ ਨੀਚੋਂ ਧਰਤੀ ਦੇ ਨੀਚੋਂ ਐਕਸਟ੍ਰੈਕਸ਼ਨ ਹੈ, ਪਾਣੀ ਨੂੰ ਕੱਢਣ ਦਾ ਕੰਮ ਹੈ ਜਿਹੜਾ, ਉਹ ਘਟੇਗਾ। ਸੋ ਅੱਜ ਇਹ ਚਾਹੇ ਹਵਾ ਹੈ, ਚਾਹੇ ਪਾਣੀ ਹੈ, ਚਾਹੇ ਧਰਤੀ ਹੈ, ਤਿੰਨਾਂ ਨੂੰ ਬਚਾਉਣ ਦੇ ਉਪਰਾਲੇ ਨੇ ਜਿਹੜੇ ਉਹ ਆਪਾਂ ਸਾਰਿਆਂ ਨੂੰ ਕਰਨੇ ਚਾਹੀਦੇ ਨੇ।
ਅਸੀਂ ਜਿਵੇਂ ਇਹ ਜੋ ਯੂਨੀਵਰਸਿਟੀ ਹੈ, ਜਿਵੇਂ ਦੱਸਿਆ ਗਿਆ ਕਿ ਬੜੀ ਆਪਣੇ ਤਰ੍ਹਾਂ ਦੀ ਪਹਿਲੀ ਯੂਨੀਵਰਸਿਟੀ ਹੈ ਜੋ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਤੇ ਸੈਟਅਪ ਹੋ ਰਹੀ ਹੈ। ਔਰ ਇਹ ਜੋ ਯੂਨੀਵਰਸਿਟੀ ਦਾ ਸਾਡਾ ਮੇਨ ਫੋਕਸ ਹੈ ਕਿ ਅਸੀਂ ਇਹ ਯੂਨੀਵਰਸਿਟੀ ਜੁਲਾਈ ਇਕੱਤੀ ਦੋ ਹਜ਼ਾਰ ਛੱਬੀ ਤੱਕ ਆਪਰੇਸ਼ਨਲ ਕਰਨੀ ਹੈ। ਸੋ ਉਹਦੇ ਵਿੱਚ ਅਸੀਂ ਕੁਝ ਡਿਟੇਲ ਪ੍ਰੋਜੈਕਟ ਰਿਪੋਰਟ ਕਈ ਵਾਰ ਟਾਈਮ ਲੈ ਲੈਂਦੀ, ਪਰ ਜੋ ਚਾਰ ਹਫ਼ਤੇ ਦਾ ਟਾਈਮ ਹੈ, ਬੜੀ ਵਧੀਆ ਗੱਲ ਹੈ ਕਿ ਉਹਨਾਂ ਨੇ ਸੈੱਟ ਕਰ ਦਿੱਤਾ, ਤਾਂ ਅਸੀਂ ਚਾਰ ਹਫ਼ਤੇ ਦੇ ਵਿੱਚ ਵਿੱਚ ਹੀ ਇਹ ਪ੍ਰੋਜੈਕਟ ਰਿਪੋਰਟ ਸਬਮਿਟ ਕਰਾਵਾਂਗੇ ਔਰ ਉਹਦੇ ਜੋ ਵੀ ਗਾਈਡਲਾਈਨਸ ਹੈ ਉਹਨੂੰ ਫੋਲੋ ਕਰਦੇ ਹੋਏ ਅਸੀਂ ਉਹਨਾਂ ਨੂੰ ਜੋ ਹੈ ਇਹ ਪ੍ਰੋਜੈਕਟ ਰਿਪੋਰਟ ਸਬਮਿਟ ਕਰਾ ਦਾਂਗੇ। ਅਸੀਂ ਇੱਕ ਹੀ ਸਿਰਫ ਰਿਕੁਐਸਟ ਉਹਨਾਂ ਕੋਲੋਂ ਕੀਤੀ ਹੈ ਕਿ ਇਹ ਡਿਪਾਰਟਮੈਂਟ ਜਿਹੜਾ ਸਾਡਾ ਯੂਨੀਵਰਸਿਟੀ ਹੈ, ਇਕੱਤੀ ਜੁਲਾਈ ਤੱਕ ਅਸੀਂ ਸੈਸ਼ਨ ਸ਼ੁਰੂ ਕਰ ਸਕੀਏ, ਜੋ ਮਾਰਟਰਡਮ ਡੇ ਹੈ ਸ਼ਹੀਦ ਊਧਮ ਸਿੰਘ ਜੀ ਦਾ, ਉਦੋਂ ਇਹ ਸ਼ੁਰੂਆਤ ਹੋ ਜਾਏ। ਟਾਈਮਲਾਈਨ ਸਕਵੀਜ਼ ਨੇ, ਬਟ ਪੂਰੀ ਟੀਮ ਹੈ, ਪੂਰੀ ਕਮਿਊਨਿਟੀ ਨਾਲ ਹੈ, ਤੇ ਮੈਨੂੰ ਲੱਗਦਾ ਹੈ ਕੋਈ ਦਿੱਕਤ ਨਹੀਂ ਆਏਗੀ। ਤੁਸੀਂ ਦੇਖੋ, ਅੱਜ ਅਸੀਂ ਅਜੇ ਸ਼ੁਰੂਆਤ ਹੀ ਕੀਤੀ ਹੈ ਤੇ ਲੋਕਾਂ ਦੇ ਫੋਨ ਆ ਰਹੇ ਆ ਵੀ ਕਿੰਨੇ ਤੁਸੀਂ ਫੰਡ ਚਾਹੀਦੇ, ਫੰਡ ਦੀ ਦਿੱਕਤ ਨਹੀਂ। ਔਰ ਮੈਂ ਉਸ ਦਿਨ ਕਿਹਾ ਸੀ ਕਿ ਅਸੀਂ ਪੰਜ ਸੌ ਕਰੋੜ ਦਾ ਪ੍ਰੋਜੈਕਟ ਲੈ ਕੇ ਚੱਲੇ ਹਾਂ ਔਰ ਇਹ ਪ੍ਰੋਜੈਕਟ ਪੰਜ ਹਜ਼ਾਰ ਕਰੋੜ ਹੋਣ 'ਚ ਟਾਈਮ ਨਹੀਂ ਲੱਗਣਾ, ਜਿੰਨੀ ਕਮਿਊਨਿਟੀ ਵੱਲੋਂ ਐਂਥੂ ਆ ਰਿਹਾ ਔਰ ਲੋਕ ਆਪੇ ਆ ਰਹੇ ਆ। ਜੇ ਮੰਗ ਕੀਤੀ ਨਹੀਂ ਗਈ, ਅਸੀਂ ਕਿਸੇ ਕੋਲ ਕੁਝ ਨਹੀਂ ਮੰਗਿਆ ਕਿ ਤੁਸੀਂ ਸਾਥ ਦਿਓ, ਪਰ ਪੂਰੀ ਦੀ ਪੂਰੀ ਕਮਿਊਨਿਟੀ ਜੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਸ਼ਹੀਦ ਊਧਮ ਸਿੰਘ ਜੀ ਆਪਣਾ ਨਾਮ ਲਿਖਦੇ ਹੀ ਰਾਮ ਮੁਹੰਮਦ ਸਿੰਘ ਆਜ਼ਾਦ। ਅੱਜ ਉਹ ਤੁਸੀਂ ਦੇਖ ਸਕਦੇ ਹੋ, ਇੱਥੇ ਪੂਰੀ ਦੀ ਪੂਰੀ ਕਮਿਊਨਿਟੀ, ਸਾਡੇ ਕਮਿਊਨਿਟੀ ਦੇ ਵਿੱਚ ਹਰ ਧਰਮ ਦੇ ਵਰਗ ਜੋ ਹੈ ਸਾਡੇ ਨਾਲ ਜੁੜਿਆ ਹੈ ਔਰ ਸਾਰੇ ਇਕੱਠੇ ਹੋ ਕੇ ਅੱਜ ਇੱਕ ਬੈਨਰ ਦੇ ਅੰਡਰ ਆਏ ਨੇ। ਔਰ ਬੜੇ ਮਾਣ ਵਾਲੀ ਗੱਲ ਹੈ ਕਿ ਅਸੀਂ ਇਹ ਯੂਨੀਵਰਸਿਟੀ ਜਿਹੜੀ ਸ਼ੁਰੂਆਤ ਇੱਕ ਸੋਚ ਰੱਖੀ ਸੀ, ਅੱਜ ਉਹ ਨਾਮ ਦੇਖੋ ਤੁਸੀਂ, Skill Development and Entrepreneurship on the name of Shaheed Udham Singh ji ਦਾ ਨਾਮ ਇੱਕ ਰੀਅਲਾਈਜੇਸ਼ਨ 'ਚ ਆ ਗਿਆ। ਔਰ ਪਰਮਾਤਮਾ ਦੀ ਮਿਹਰ ਦੇ ਨਾਲ, ਸਾਥੀਆਂ ਦੀ ਸਪੋਰਟ ਦੇ ਨਾਲ ਇਹ ਚਾਰ ਹਫ਼ਤੇ ਦੇ ਵਿੱਚ ਵਿੱਚ ਅਸੀਂ ਪ੍ਰਪੋਜ਼ਲ ਦੇ ਦਾਂਗੇ। ਔਰ ਅਸੀਂ
ਇਹ ਕਦੋਂ ਤੱਕ ਤੁਸੀਂ ਕੰਪਲੀਟ ਕਰਨ ਦਾ ਉਹ ਰੱਖਿਆ?
ਅਸੀਂ ਇਕੱਤੀ ਜੁਲਾਈ ਦੋ ਹਜ਼ਾਰ ਛੱਬੀ ਚਾਹੁੰਦੇ ਹਾਂ ਕਿ ਫੰਕਸ਼ਨਲ ਕਰਨੀ ਹੈ। That ਮੀਨ ਆਟਮ ਜੋ ਸੈਸ਼ਨ ਹੈ ਸਾਡਾ, ਉਹਦੇ ਵਿੱਚ ਇਹ ਬਿੱਲ ਆਉਣਾ ਪਏਗਾ, ਫਿਰ ਹੀ ਇਕੱਤੀ ਜੁਲਾਈ ਨੂੰ ਇਹ ਹੋਏਗੀ। ਸੋ ਬੈਕਵਰਡ ਵਰਕ ਕਰਾਂਗੇ ਅਸੀਂ।
ਨੂੰ ਮਤਲਬ ਕਿ ਕਹਿ ਸਕਦੇ ਹਾਂ think think ਥਿੰਕ ਥਿੰਕ ਟੈਂਕ ਤੁਸੀਂ ਸੀਗੇ।
ਕਿਆ ਵਿਜ਼ਨ ਲੈ ਕੇ ਚੱਲੇ?
ਨਹੀਂ, ਦੇਖੋ, ਇਹ ਸਭ ਦੇ ਸਹਿਯੋਗ ਨਾਲ ਹੈ ਔਰ ਬਹੁਤ ਵੱਡਾ ਯੋਗਦਾਨ ਸੰਦੀਪ ਭਾਜੀ ਦਾ, ਕੌੜਾ ਸਾਹਿਬ ਦਾ, ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕਰੀ। ਅਸੀਂ ਤਾਂ ਚਲੋ ਇੱਕ ਜ਼ਰੀਆ ਬਣੇ ਨਾਲ। ਜੋ ਗਵਰਨਮੈਂਟ ਵੱਲੋਂ ਜੋ ਰਿਕੁਆਇਰਮੈਂਟ ਸੀ, ਗਵਰਨਮੈਂਟ ਵੱਲੋਂ ਕਈ ਵਾਰੀ ਪ੍ਰਪੋਜ਼ਲ ਅੜ ਜਾਂਦੀਆਂ, ਪਰ ਉਹ ਮੈਂ ਆਦੀ ਸਰਕਾਰ ਦਾ ਔਰ ਸਾਰੇ ਲੀਡਰ ਸਾਹਿਬਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਵਿਦਇਨ ਅ ਸੈਕਿੰਡ ਤਿੰਨ ਚਾਰ ਮਿੰਟ 'ਚ ਫਾਈਨਲ ਕਰਤਾ ਵੀ ਨਹੀਂ, ਤੁਸੀਂ ਪ੍ਰਪੋਜ਼ਲ ਲਿਆਓ ਔਰ ਅਸੀਂ ਐਕਸੈਪਟ ਕਰਕੇ ਤੁਹਾਨੂੰ ਮਿਨੀਮਮ ਟਾਈਮ 'ਚ, ਜਿਹੜਾ ਕੰਮ ਇੱਕ ਸਾਲ 'ਚ ਹੁੰਦਾ ਸੀ, ਤੁਹਾਨੂੰ ਇੱਕ ਮਹੀਨੇ ਤੋਂ ਪਹਿਲਾਂ ਕਰ ਦਿਆਂਗੇ। ਬਹੁਤ ਵੱਡੀ ਗੱਲ ਹੈ ਔਰ ਮੈਂ ਧੰਨਵਾਦੀ ਹਾਂ ਆਪਦੀ ਸਾਰੀ ਕਮਿਊਨਿਟੀ ਦਾ, ਜਿਨ੍ਹਾਂ ਨੇ ਸਾਰਿਆਂ ਨੇ ਇਹਦੇ 'ਚ ਯੋਗਦਾਨ ਪਾ ਕੇ ਇਹਨੂੰ ਸਿਰੇ ਚੜਾਉਣ ਦੀ ਕੋਸ਼ਿਸ਼ ਕਰਨਗੇ ਔਰ ਆਲ ਦੀ
ਪਰ ਗੋਲਡੀ ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਜ਼ਿਆਦਾਤਰ ਸਰਕਾਰਾਂ ਦੇ ਲੈਵਲ ਤੇ ਹੀ ਜਿਹੜੇ ਨੇ ਨਾ ਕੋਈ ਵੀ ਪ੍ਰੋਜੈਕਟ ਆਉਂਦੇ ਆ, ਹਾਮੀ ਤਾਂ ਭਰ ਦਿੰਦੇ, ਅਟਕ ਜਾਂਦੇ, ਕਈ ਵਾਰੀ ਲਟਕ ਜਾਂਦੇ ਨੇ। ਇਹਦੇ 'ਚ ਜਿਹੜੀਆਂ ਡੈਡਲਾਈਨਸ ਨੇ ਉਹ ਬਹੁਤ ਸਕਵੀਜ਼ ਨੇ, ਬਹੁਤ ਹੀ ਛੋਟੀਆਂ, ਮਤਲਬ ਉਹਨਾਂ ਦੇ ਗੈਪਸ ਬਹੁਤ ਘੱਟ ਨੇ। ਸਿਸੋਦੀਆ ਸਾਹਿਬ ਨੇ ਬੇਸ਼ੱਕ ਕਿਹਾ, ਪਰ ਵਾਕਈ ਕੀ ਹੈ, ਕਿਉਂਕਿ ਤੁਹਾਡੀ ਤਾਂ ਆਪ ਕਮਿਊਨਿਟੀ ਔਰ ਤੁਸੀਂ ਇਨੀਸ਼ੀਏਟਿਵ ਲਿਆ, ਇਹ ਇਹ ਪੂਰਾ ਹੋਏਗਾ ਉਪਰਾਲਾ?
ਨਹੀਂ, ਦੇਖੋ, ਸਭ ਕੁਝ ਤਿਆਰੀ ਹੈ। ਜਿਨ੍ਹਾਂ ਨੇ ਜ਼ਮੀਨ ਦੇਤੀ, ਉਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ ਤੇ ਬਣਨਾ ਬਹੁਤ ਛੋਟੀ ਗੱਲ ਹੈ। ਸੋ ਇਹ ਕੋਸ਼ਿਸ਼ ਕਰਾਂਗੇ ਬੜੀ ਜਲਦੀ ਬਣ ਕੇ ਤਿਆਰ ਹੋਏ ਔਰ ਸ਼ਹੀਦ ਊਧਮ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ, ਉੱਥੋਂ ਲੋਕ ਪੜ੍ਹ ਕੇ ਜਾਣ, ਜਿਹੜੇ ਬੱਚੇ ਪੜ੍ਹ ਕੇ ਆਪਦੀ ਡਿਗਰੀ ਵਿਖਾਉਣਗੇ, ਅਸੀਂ ਉਸ ਯੂਨੀਵਰਸਿਟੀ ਤੋਂ ਪੜ੍ਹ ਕੇ ਆਏ ਹਾਂ। ਸੋ ਇਸ ਤੋਂ ਵੱਡਾ ਕੁਝ ਹੋ ਨਹੀਂ ਸਕਦਾ। ਇਹ ਉਹਨਾਂ ਨੂੰ ਸਭ ਤੋਂ ਵੱਡੀ ਸ਼ਰਧਾਂਜਲੀ ਹੈ ਔਰ ਸਮੁੱਚੀ ਟੀਮ, ਸਾਰਿਆਂ ਦਾ ਟੀਮ ਵਰਕ ਹੁੰਦਾ, ਕੋਈ ਇਕੱਲਾ ਬੰਦਾ ਕਰ ਨਹੀਂ ਸਕਦਾ। ਕੌੜਾ ਸਾਹਿਬ ਨੇ ਸ਼ੁਰੂਆਤ ਕਰੀ, ਪਰਮਿੰਦਰ ਭਾਜੀ ਉਹਨਾਂ ਨੇ ਔਰ ਜਗਦੀਸ਼ ਭਾਜੀ ਉਹਨਾਂ ਸਾਰਿਆਂ ਨੇ ਸ਼ੁਰੂਆਤ ਕਰੀ, ਅੱਜ ਉਹ ਦਿਨ ਆ ਗਿਆ। ਬਿਲਕੁਲ, ਬਹੁਤ ਕੁਝ ਹੋਊਗਾ, ਬਹੁਤ ਕੁਝ ਯੂਨੀਵਰਸਿਟੀ ਨਾਲ ਟਾਈ ਅਪ ਹੋਊਗਾ ਔਰ ਤੁਸੀਂ ਵੇਟ ਐਂਡ ਵਾਚ। ਹਾਲੇ ਤਾਂ ਇਟਸ ਉਹ ਕਹਿੰਦੇ ਨੇ ਜਲਦੀ ਵਾਲੀ ਗੱਲ ਹੈ, ਕਿਉਂਕਿ ਅਸੀਂ ਵੀ ਫਲੱਡ 'ਚ ਬਿਜ਼ੀ ਸੀ, ਮੈਂ ਵੀ ਰਾਤ ਲੇਟ ਆਇਆ ਔਰ ਜਦੋਂ ਅਗਲੀ ਮੀਟਿੰਗ ਹੋਊ, ਉਹਦੇ ਤੁਹਾਨੂੰ ਸਭ ਕੁਝ ਕਲੈਰਿਟੀ ਦੇ ਦਾਂਗੇ।
ਤੁਹਾਡੇ ਉੱਧਰ ਹੜ੍ਹਾਂ ਦਾ ਕੀ ਹਾਲ ਹੈ?
ਨਹੀਂ, ਬਿਲਕੁਲ ਹਾਲਾਤ ਬਹੁਤ ਚੰਗੇ ਨਹੀਂ ਗੇ, ਪਰ ਉਸ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਹੁਣ ਬਸ ਕਰੋ, ਮਿਹਰ ਕਰੋ, ਬਹੁਤ ਨੁਕਸਾਨ ਹੋ ਗਿਆ। ਔਰ ਇਹ ਰਿਕੁਐਸਟ ਹੈ ਸਾਨੂੰ ਸਾਰਿਆਂ ਨੂੰ, not even ਕਿਸੇ ਇੱਕ ਪਾਰਟੀ ਨੂੰ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਜੰਗ ਨਾਲ ਲੜਨਾ ਚਾਹੀਦਾ ਹੈ। ਬਹੁਤ ਨੁਕਸਾਨ ਹੋਇਆ, ਅੱਜ ਤੱਕ ਇੰਨੀਆਂ ਕਦੇ ਬਾਰਿਸ਼ਾਂ ਪਹਿਲਾਂ ਆਈਆਂ ਨਹੀਂ। ਔਰ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਹੁਣ ਪਾਣੀ ਨਹੀਂ ਮੰਗਦਾ ਕੋਈ। ਜਦੋਂ ਪੰਜਾਬ ਕੋਲ ਪਾਣੀ ਨਹੀਂ ਹੁੰਦਾ, ਸਾਰੇ ਮੰਗ ਲੈਂਦੇ, ਹੁਣ ਪਾਣੀ ਕੋਈ ਮੰਗਦਾ ਹੀ ਨਹੀਂਗਾ। ਪਰ ਚਲੋ, ਪੰਜਾਬ ਸਾਰੀ ਵਾਰ ਹਰ ਵਾਰ ਉੱਠਿਆ, ਡਿੱਗ ਡਿੱਗ ਕੇ ਉੱਠਿਆ, ਇਸ ਵਾਰ ਫਿਰ ਉੱਠੂਗਾ।
ਪਰ ਸਪਟੈਂਬਰ ਦੇ ਮਹੀਨੇ ਤੱਕ, ਦੋ ਸਤੰਬਰ ਤੱਕ ਕਹਿ ਰਹੇ ਕਿ ਹੜ੍ਹਾਂ ਦਾ ਹਜੇ ਮਾਹੌਲ ਜਿਹੜਾ ਬਣਿਆ ਰਹੇਗਾ, ਫਲੱਡ ਲਾਈਕ ਸਿਚੁਏਸ਼ਨ, ਤਾਂ ਉਹਦੇ ਲਈ ਸਰਕਾਰ ਦੇ ਕੀ ਕੀ ਉਪਰਾਲੇ ਨੇ ਜਾਂ ਤੁਸੀਂ ਆਪਣੇ ਇਲਾਕੇ 'ਚ ਕੀ ਕਰ ਰਹੇ ਹੋ?
ਸਰਕਾਰ ਨੇ ਕੋਈ ਕਮੀ ਨਹੀਂ ਛੱਡੀ, ਸਰਕਾਰ ਨੇ ਕੋਈ ਕਮੀ ਨਹੀਂ ਛੱਡੀ। ਮੇਰੇ ਪਿੰਡ 'ਚ ਇੱਕ ਸਭ ਤੋਂ ਵੱਡਾ ਪਿੰਡ ਸੀ ਢਾਣੀ ਨੱਥਾ ਸਿੰਘ ਜੀ ਦੀ ਕਨੈਕਟੀਵਿਟੀ ਟੁੱਟ ਜਾਂਦੀ ਸੀ, ਉੱਥੇ ਸਾਢੇ ਤਿੰਨ ਸੌ ਕਰੋੜ ਦਾ ਪੁਲ ਦਿੱਤਾ ਸਰਕਾਰ ਨੇ ਬਣਾ ਕੇ। ਔਰ ਬਾਕੀ ਪਿੰਡਾਂ 'ਚ ਜਿੱਥੇ ਜਿੱਥੇ ਢਾਣੀਆਂ ਰਹਿ ਗਈਆਂ, ਕਿਤੇ ਪੰਜ ਘਰ ਹੈ, ਕਿਤੇ ਸੱਤ ਘਰ ਹੈ, ਉੱਥੇ ਅਸੀਂ ਕਿਸ਼ਤੀ ਰਾਹੀਂ ਉਹਨਾਂ ਨੂੰ ਹਰ ਸਮਾਨ ਅਵੇਲੇਬਿਲਟੀ, ਕਿ ਚਾਹੇ ਫੀਡ ਹੋਵੇ, ਚਾਹੇ ਚਾਰਾ ਹੋਵੇ, ਚਾਹੇ ਘਰ ਦਾ ਰਾਸ਼ਨ ਹੋਵੇ। It's my duty ਔਰ ਮੈਂ ਕੋਈ ਕਮੀ ਨਹੀਂ ਆਉਣ ਦਊਂਗਾ, ਮੇਰਾ ਵਾਅਦਾ।
ਅੱਜ ਰਾਜਪਾਲ ਅ, ਗੁਲਾਬ ਚੰਦ ਕਟਾਰੀਆ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕੀਤੀ, ਪੰਜਾਬ ਦੇ ਹੜ੍ਹਾਂ ਦੇ ਅ, ਜੋ ਰਾਹਤ ਕਾਰਜ ਚੱਲ ਰਹੇ ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ।
ਸੋ ਅਸੀਂ ਤਾਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਵੀ ਬਿਲਕੁਲ ਇਸ ਟਾਈਮ ਪੰਜਾਬ ਨਾਲ ਖੜ੍ਹਨ ਦੀ ਜ਼ਰੂਰਤ ਹੈ। ਚਾਹੇ ਪਾਰਟੀ ਇੱਕ ਅਲੱਗ ਚੀਜ਼ ਹੈ, ਪਰ ਜੋ ਨੁਕਸਾਨ ਹੋਇਆ ਨਾ ਉਹ ਇਕੱਲਾ ਪੰਜਾਬ ਦਾ ਹੋਇਆ, ਉਹ ਹਿੰਦੁਸਤਾਨ ਦੇ ਲੋਕਾਂ ਦਾ ਨੁਕਸਾਨ ਹੋਇਆ। ਸੋ ਇਹ ਸਾਡੀ ਤਾਂ ਮੋਦੀ ਸਾਹਿਬ ਨੂੰ ਵੀ ਰਿਕੁਐਸਟ ਹੈ, ਜੇ ਕਿਤੇ ਉਹਨਾਂ ਦੀ ਸਰਕਾਰ ਹੁੰਦੀ ਤਾਂ ਉਹਨੂੰ ਹੈਲੀਕਾਪਟਰ ਉੱਤੇ ਘੁੰਮਦਾ ਫਿਰਦਾ ਹੋਣਾ ਸੀ, ਪਰ ਪੰਜਾਬ 'ਚ ਥੋੜ੍ਹਾ ਜਿਹਾ ਕਮੀ ਰਹਿ ਜਾਂਦੀ ਹੈ, ਪਰ ਇਹ ਹੋਣਾ ਨਹੀਂ ਚਾਹੀਦਾ। ਇਸ ਮਾਹੌਲ 'ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਚਾਹੇ ਬੀਜੇਪੀ ਹੋਵੇ ਚਾਹੇ ਅਕਾਲੀ ਦਲ, ਮੈਨੂੰ ਕੋਈ ਇਤਰਾਜ਼ ਨਹੀਂ, ਹਰ ਬੰਦੇ ਨੂੰ ਆਪਦਾ ਕੁਛ ਨਾ ਕੁਛ ਯੋਗਦਾਨ ਪਾਉਣਾ ਚਾਹੀਦਾ ਉਹਨਾਂ ਲੋਕਾਂ ਲਈ ਜਿਹੜੇ ਬਾਰਡਰ 'ਤੇ ਜਿਹਨਾਂ ਦੇ ਘਰ ਉੱਜੜ ਗਏ। ਬਾਕੀ ਸਰਕਾਰ ਵੱਲੋਂ ਕੋਈ ਕਮੀ ਨਹੀਂ, ਹਰ ਉਹ ਸਹੂਲਤ, ਹਰ ਉਹ ਕੰਮ ਪੂਰਾ ਕਰਾਂਗੇ ਜਿਹੜੀ ਸਾਡੇ ਜ਼ਰੂਰਤ ਹੈ। Thank you, ਸਤਿ ਸ਼੍ਰੀ ਅਕਾਲ।